ਸਰਹੰਦ ਪਟਿਆਲਾ ਰੋਡ ਤੇ ਪੈਂਦੇ ਪਿੰਡ ਆਦਮਪੁਰ ਨੇੜੇ ਭਾਖੜਾ ਨਹਿਰ ਦੇ ਕਿਨਾਰੇ ਪਸ਼ੂਆਂ ਦੀਆਂ ਲਾਸ਼ਾਂ ਮਿਲਣ ਦੇ ਮਾਮਲੇ ਸੰਬੰਧੀ ਜ਼ਿਲ੍ਹਾ ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਐਸਪੀ ਰਾਕੇਸ਼ ਯਾਦਵ ਨੇ ਦੱਸਿਆ ਕਿ ਵੱਖੋ-ਵੱਖ ਪੱਖਾਂ ਤੋਂ ਜਾਂਚ ਕਰਕੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਇਹ ਛੱਬੀ ਤਾਰੀਖ ਦੀ ਰਾਤੀ ਕੰਟਰੋਲ ਰੂਮ ਤੇ ਇੱਕ ਸੂਚਨਾ ਮਿਲੀ ਸੀ ਔਰ ਕਿ ਅਹ, ਸਰਹੰਦ ਪਟਿਆਲਾ ਰੋਡ ਤੇ ਆਦਮਪੁਰ ਪਿੰਡ ਦੇ ਨੇੜੇ ਜਿਹੜੀ ਨਹਿਰ ਜਾਂਦੀ ਹੈ, ਉੱਥੋਂ ਇੱਕ ਡੇਢ ਕਿਲੋਮੀਟਰ ਅੰਦਰ ਗੋ ਮਾਸ ਪਿਆ ਹੈ। ਇਹ ਸੂਚਨਾ ਜਿਸ ਜਿਵੇਂ ਮਿਲੀ, ਸੂਚਨਾ ਮਿਲਦੇ ਹੀ ਡੀਐਸਪੀ ਸੁਖਨਾਜ ਸਿੰਘ ਫਤਿਹਗੜ੍ਹ ਸਾਹਿਬ ਇਮੀਡੀਏਟਲੀ ਚਾਰ ਵਜੇ ਹੀ ਉਹ ਸਪੋਟ ਤੇ ਪਹੁੰਚ ਗਏ। ਨਾਲ ਐਸਐਚਓ, ਇਹਨਾਂ ਦੀ ਪੂਰੀ ਟੀਮ ਔਨ ਸਪੋਟ ਸੀਗੀ। ਉੱਥੇ ਇਹਨਾਂ ਨੇ ਸਾਰੀ ਸਿਚੁਏਸ਼ਨ ਨੂੰ ਐਨਾਲਾਈਜ਼ ਕੀਤਾ। ਇਮੀਡੀਏਟਲੀ ਉੱਥੋਂ ਐਸਐਸਪੀ ਸਾਹਿਬ ਨੂੰ, ਮੈਨੂੰ, ਸਾਰੇ ਨੂੰ ਇਹਨਾਂ ਨੇ ਅਪਰਾਈਜ਼ ਕੀਤਾ ਔਰ ਸਿਚੁਏਸ਼ਨ ਨੂੰ ਔਰ ਜਿਸ ਹਿਸਾਬ ਨਾਲ ਇੱਥੇ ਰਿਪੋਰਟਿੰਗ ਸੀਗੀ, ਉਹਨੂੰ ਦੇਖਦੇ ਹੋਏ ਐਸਐਸਪੀ ਸਾਹਿਬ ਨੇ ਰਾਤੀ ਕਾਨਫਰੰਸ ਕਾਲ ਕਰਕੇ ਸਾਰੀ ਟੀਮਾਂ ਬਣਾਈ ਔਰ ਇਮੀਡੀਏਟਲੀ ਜਿਹੜੀ ਵੀ ਬਣਦਾ ਸਪੋਰਟ ਡੀਐਸਪੀ ਸਾਹਿਬ ਨੂੰ ਦਿੱਤਾ ਜਾ ਸਕਦਾ ਸੀ, ਉਹ ਪ੍ਰੋਵਾਈਡ ਕੀਤਾ ਗਿਆ। ਉਸ ਤੋਂ ਬਾਅਦ ਸਵੇਰੇ ਹੁੰਦੇ ਹੁੰਦੇ ਜਿਹੜੀ ਵੀ ਐਜ਼ ਪਰ ਪ੍ਰੋਟੋਕੋਲ ਰਿਕੁਆਇਰਮੈਂਟ ਸੀਗੀ, ਫੋਰੈਂਸਿਕ ਟੀਮ ਔਰ ਵੈਟਰਨਰੀ ਡਾਕਟਰ ਦੀ ਟੀਮ ਉਹ ਸਪੋਟ ਤੇ ਭਿਜਵਾਈ ਗਈ ਤਾਂ ਕਿ ਸੈਂਪਲਿੰਗ ਦੀ ਕਲੈਕਸ਼ਨ ਹੋ ਸਕੇ ਔਰ ਇਸ ਨੂੰ ਪ੍ਰੋਪਰ ਇਨਵੈਸਟੀਗੇਟ ਕੀਤਾ ਜਾ ਸਕੇ। ਉਸ ਤੋਂ ਬਾਅਦ ਐਸਐਸਪੀ ਸਾਹਿਬ ਦੇ ਵੱਲੋਂ ਸਾਰੀ ਟੀਮ ਦੀ ਮੀਟਿੰਗ ਕੀਤੀ ਗਈ ਔਰ ਵੱਖ-ਵੱਖ ਟੀਮਾਂ ਬਣਾਈ ਗਈ, ਜਿਹਦੇ 'ਚ ਟੈਕਨੀਕਲ, ਡਿਜੀਟਲ ਔਰ ਬਾਕੀ ਡਾਟਾ ਦਾ ਕਲੈਕਸ਼ਨ ਸ਼ੁਰੂ ਕੀਤਾ ਗਿਆ। ਇਹ ਸ਼ੁਰੂ ਕਰਨ ਦੇ ਬਾਅਦ ਜਿਹੜਾ ਮੈਟਰ ਸਾਹਮਣੇ ਆਇਆ ਕਿ ਉੱਥੇ ਜੇ- ਜਿਹੋ ਜਿਹੀ ਉਹ ਥਾਂ ਸੀਗੀ, ਅਹ ਉੱਥੋਂ ਸੜਕ ਤੋਂ ਦਿਖਣਾ, ਲੱਭਣਾ ਜਾਂ ਅਹ, ਉਹਨੂੰ ਕਿਸੇ ਹਿਸਾਬ ਨਾਲ ਮੋਨੀਟਰ ਕਰਨਾ ਬੜਾ ਮੁਸ਼ਕਲ ਸੀਗਾ। ਉਹ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਕਿ ਨਹਿਰ ਦੇ ਕਿਨਾਰੇ ਜੰਗਲ ਦੇ ਵਿੱਚ ਕਿਤੇ ਸੀਗਾ ਇਹ ਸਪੋਟ ਔਰ ਸਪੋਟ ਤੇ ਦੋ ਤੋਂ ਤਿੰਨ ਗਾਵਾਂ ਜਿਵੇਂ ਨਜ਼ਰ ਆ ਰਹੀ ਸੀ ਕਿ ਵੱਢੀ ਹੋਈ ਹੈ। ਉਸ ਤੋਂ ਬਾਅਦ ਜਿਹੜੀ ਟੀਮਾਂ ਨੇ, ਵੱਖ-ਵੱਖ ਟੀਮਾਂ ਬਣਾਈ ਗਈ, ਉਹ ਟੀਮਾਂ ਨੇ ਰੇਡ ਕਰਨੀ ਸ਼ੁਰੂ ਕੀਤੀ। ਸੋਰਸ ਇਨਪੁਟ ਸੀਗੇ, ਕੁਝ ਇਨਪੁਟ ਸਾਨੂੰ ਹੋਰ ਵੀ ਪਾਸੇ ਅ, ਆ ਰਹੇ ਸੀ। ਉਸ ਤੋਂ ਬਾਅਦ ਕੁਝ ਜਿਵੇਂ ਐਨਾਲਿਸਿਸ ਕੀਤਾ ਗਿਆ, ਫਿਰ ਜਿਹੜੀ ਸੀਸੀਟੀਵੀ ਫੁਟੇਜ ਹੈ, ਬਾਕੀ ਹੈ, ਉਹਦੀ ਫਿਰ ਚੈਕਿੰਗ ਕੀਤੀ ਗਈ। ਉੱਥੇ ਰਿਪੋਰਟ ਸੀਗੀ ਕਿ ਇੱਕ ਕੋਈ ਗੱਡੀ ਸੀਗੀ ਚਿੱਟੇ ਰੰਗ ਦੀ, ਉਹ ਵੀ ਇਸਤੇਮਾਲ ਹੋਈ ਸੀ। ਉਸ ਇਨਫੋਰਮੇਸ਼ਨ ਨੂੰ ਦੇਖਦੇ ਹੋਏ ਸਾਰੇ ਟੋਲ ਪਲਾਜ਼ਾ, ਸਾਰੇ ਜਿੱਥੇ ਆਪਾਂ ਨਾਕੇ ਸੀਗੇ, ਉਹ ਰਾਤੀ ਅਲਰਟ ਕਰਤੇ ਸੀ ਸੋ that ਕਿ ਉਹ ਗੱਡੀ ਕਿਤੇ ਵੀ ਆਪਣੇ ਡਿਸਟ੍ਰਿਕਟ ਨੂੰ ਕ੍ਰੋਸ ਕਰਕੇ ਨਾ ਜਾ ਸਕੇ। ਉਸ ਹਿਸਾਬ ਨਾਲ ਉਹਨਾਂ ਨੇ ਵੀ ਸਿਕਿਉਰਿਟੀ ਨੂੰ ਦੇਖਦੇ ਹੋਏ ਉਹ ਗੱਡੀ ਨੂੰ ਲੈ ਕਰਕੇ ਬਾਹਰ ਨਹੀਂ ਭੱਜੇ। ਉਹਨਾਂ ਨੇ ਕਿਤੇ ਮੰਡੀ ਗੋਬਿੰਦਗੜ੍ਹ ਗੱਡੀ ਕਿਤੇ ਉਹਨਾਂ ਨੇ ਲੁਕਾਤੀ। ਉਹ ਗੱਡੀ ਦੀ ਰਿਕਵਰੀ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਜਿਹੜੀ ਟੀਮ ਕਰ ਰਹੀ ਸੀ, ਉਹਨਾਂ ਨੇ ਉਸ ਦਿਨ ਹੀ ਗੱਡੀ ਦੀ ਰਿਕਵਰੀ ਕਰ ਲਈ। ਗੱਡੀ ਦੇ ਵਿੱਚ ਵੀ ਗੋਮਾਸ ਪਿਆ ਸੀ। ਸੋ ਐਸ ਪਰ ਪ੍ਰੋਟੋਕੋਲ ਜਿਹੜੇ ਵੀ ਸੈਂਪਲ ਦੀ ਕਲੈਕਸ਼ਨ ਸੀਗਾ, ਉਹ ਕੀਤਾ ਗਿਆ। ਉਸ ਤੋਂ ਬਾਅਦ ਜੋ ਮਾਸ ਗੱਡੀ ਦੇ ਵਿੱਚ ਪਿਆ ਸੀ, ਜੋ ਮਾਸ ਔਨ ਸਪੋਟ ਸੀਗਾ, ਉਹ ਸਾਰੇ ਨੂੰ as per rituals, as per protocol ਉਸ ਨੂੰ ਫਿਰ ਉੱਥੇ ਡਿਸਪੋਜ਼ ਕੋਰਟ ਦੇ ਆਰਡਰ ਲੈ ਕਰਕੇ ਔਰ ਉਹਨੂੰ ਡਿਸਪੋਜ਼ ਆਫ ਕੀਤਾ ਗਿਆ। ਡਿਸਪੋਜ਼ ਕਰਨ ਦੇ ਬਾਅਦ ਜਿੰਨੇ ਵੀ ਅਹ, ਇ- ਉੱਥੇ ਗੋਰਕਸ਼ਕ ਦਲ ਸੀਗੇ, ਹੋਰ ਵੀ ਜਿਹੜੇ ਅਹ, ਜਿਹੜੇ ਆਰਗੇਨਾਈਜੇਸ਼ਨ ਆਰਗੇਨਾਈਜੇਸ਼ਨ ਦੇ ਮੈਂਬਰ ਸੀਗੇ, ਉਹ ਸਾਰੇ ਦੇ ਨਾਲ ਗੱਲਬਾਤ ਕਰਕੇ ਅਸੀਂ ਮਾ- ਮਾਨਯੋਗ ਐਸਐਸਪੀ ਸਾਹਿਬ ਨੇ ਇਸ ਪੂਰੇ ਮੁੱਦੇ ਨੂੰ ਟੀਮ ਨੂੰ ਲੈ ਕਰਕੇ ਹਦਾਇਤ ਦਿੱਤੀ ਸੀ ਕਿ ਜਿੰਨਾ ਛੇਤੀ ਤੋਂ ਛੇਤੀ ਅਸੀਂ ਇਸ ਤੇ ਅਰੈਸਟ ਪਾਈਏ ਔਰ ਜਿਹੜੇ ਵੀ ਅਕਿਊਜ਼ਡ ਹੈਗੇ ਉਹਨਾਂ ਨੂੰ ਅਹ, ਫੜਾ ਜਾਏ। ਬਹੁਤ ਹੀ ਚੰਗਾ ਮੈਂ ਦੱਸ ਸਕਦਾ ਹਾਂ ਕਿ ਕੰਮ ਸੌਖਾ ਨਹੀਂ ਸੀਗਾ, ਬਟ ਜਿਸ ਹਿਸਾਬ ਨਾਲ ਸੁਖਨਾਥ ਸਾਹਿਬ ਨੇ ਆਪਣੀ ਟੀਮ ਨੂੰ ਲੀਡ ਕੀਤਾ ਹੈ, ਜਿਸ ਹਿਸਾਬ ਨਾਲ ਐਸਐਚਓ ਉਹਨਾਂ ਦੀ ਟੀਮ ਨੇ, ਟੈਕਨੀਕਲ ਟੀਮ ਨੇ, ਬਾਕੀ ਪੂਰੇ ਜ਼ਿਲ੍ਹੇ ਦੀ ਟੀਮ ਨੇ under supervision, under command of S S P ਸਾਹਿਬ ਕੰਮ ਕੀਤਾ ਹੈ, ਇਹ ਸਰਾਹਨਯੋਗ ਹੈ ਕਿ ਅਹ, ਇਸ ਹਿਸਾਬ ਨਾਲ ਇਹਨਾਂ ਨੇ ਅਹ, ਇਹ ਦੋ ਦਿਨਾਂ ਦੇ ਅੰਦਰ ਅੰਦਰ ਜਿੰਨੇ ਬੰਦੇ ਇਨਵੋਲਵ ਸੀਗੇ, ਨਾ- ਇਹ ਸਾਰਾ ਐਂਟਾਇਰ ਮੈਟਰ ਨੂੰ ਟਰੇਸ ਕੀਤਾ ਹੈ। ਟਰੇਸ ਕਰਕੇ ਤਿੰਨ ਬੰਦੇ ਦੀ ਅਰੈਸਟ ਕੀਤੀ ਹੈ। ਦੋ ਬੰਦੇ ਹੋਰ ਜਿਹੜੇ ਕਿ ਇਹਦੇ ਵਿੱਚ ਨੋਮੀਨੇਟ ਕੀਤੇ ਗਏ ਹੈ। ਇਸ ਤੋਂ ਇਲਾਵਾ ਹੋਰ ਵੀ ਬੰਦੇ ਨੇ ਜਿਨ੍ਹਾਂ ਦੇ ਅਸੀਂ ਡਾਊਟ ਕਰ ਸਕਦੇ ਹਾਂ ਕਿ ਇਸ ਦੇ ਵਿੱਚ ਇਨਵੋਲਵ ਸੀਗੇ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਜਿਹੜੀ ਗੱਡੀ ਵਰਤੀ ਗਈ ਸੀ, ਉਹ ਬਰੀਜਾ ਵਾਈਟ ਕਲਰ ਦੀ ਗੱਡੀ ਸੀਗੀ ਔਰ ਉਹਦੀ ਵੀ ਇਨਵੈਸਟੀਗੇਸ਼ਨ ਨਾਲ ਦੇ ਨਾਲ ਕੀਤੀ ਗਈ। ਟੋਲ ਡਾਟਾ, ਬਾਕੀ ਡਾਟਾ ਜਿਹੜੇ ਹੈਗੇ, ਸੀਸੀਟੀਵੀ ਤੋਂ ਫੁਟੇਜ ਕਢਾਈ ਗਈ। ਇਸ ਤੋਂ ਇਹ ਪਾਇਆ ਗਿਆ ਕਿ ਇਹ ਗੱਡੀ ਦਿੱਲੀ ਦੀ ਗੱਡੀ ਸੀਗੀ, ਜਿਹੜੀ ਇਹਦੀ ਚੋਰੀ ਦੀ ਗੱਡੀ ਸੀਗੀ। ਚੋਰੀ ਕੇ ਗੱਡੀ ਇਹ ਕੰਮ ਦੇ ਵਿੱਚ ਇਹਨਾਂ ਨੇ ਵਰਤੀ ਸੀ। ਉਸ ਤੋਂ ਇਲਾਵਾ ਮੈਂ ਦੱਸ ਸਕਦਾ ਹਾਂ ਕਿ ਜਿਹੜਾ ਗੋ ਵਾ- ਦੀ ਸਪਲਾਈ ਕਰਨ ਵਾਸਤੇ ਇਹ ਟੈਂਪੋ ਯੂਜ਼ ਕਰਦੇ ਸੀ, ਉਹ ਟੈਂਪੋ ਵੀ ਰਿਕਵਰ ਕਰ ਲਿਆ ਗਿਆ ਹੈ। ਅ, ਉਸ ਤੋਂ ਇਲਾਵਾ ਜਿਹੜੇ ਗਾਂ ਵੱਢਣ ਵਾਸਤੇ ਚਾਕੂ, ਜਿਹੜੇ ਛੁਰੀਆਂ ਇਸਤੇਮਾਲ ਕਰਦੇ ਸੀ, ਉਹ ਵੀ ਟੈਂਪੋ ਦੇ ਵਿੱਚ ਇਹਨਾਂ ਨੇ ਰਿਕਵਰ ਕੀਤੇ। ਹੋਰ ਵੀ ਜਿਹੜੀ ਦੋ ਮੋਟਰਸਾਈਕਲ, ਅ, ਤਿੰਨ ਮੋਟਰਸਾਈਕਲ ਟੋਟਲ ਸੀਗੀ, ਜਿਹੜੀ ਉਸ ਦਿਨ ਇਹ ਇਵੈਂਟ ਦੇ ਵਿੱਚ ਇਹਨਾਂ ਨੇ ਵਰਤੀ ਸੀ, ਉਹਨਾਂ ਦੀ ਵੀ ਰਿਕਵਰੀ ਕਰ ਲਈ ਗਈ ਹੈ।
ਕਿੰਨੀ ਕੁ ਦੇਰ ਤੋਂ ਇਹ ਕੰਮ ਕਰਦੇ ਆ ਰਹੇ ਸੀ?
ਅਹ ਹਜੇ ਕਹਿਣਾ ਮੁਸ਼ਕਿਲ ਹੈ ਕਿ ਕਿੰਨਾ ਦੇਰ ਤੋਂ ਕਰਦੇ ਸੀ, ਬਟ ਜਿਸ ਹਿਸਾਬ ਨਾਲ ਇੱਥੇ ਬੰਦੇ ਸੀਗੇ, ਜਿਹੜੀ ਹੁਣ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਤੋ ਹੈ ਕਿ ਇਸ ਤੋਂ ਪਹਿਲੇ ਵੀ ਇਹਨਾਂ ਨੇ ਕੰਮ ਕੀਤੇ ਹੋਏ ਹੈ।